ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ੍ਰੀ ਅਕਾਲ। ਆਪਾਂ ਨੇ ਦੇਖੋ ਹਾਫ ਡਿਨਰ ਦੀ ਰੈਸਪੀ ਤਾਂ ਤੁਹਾਨੂੰ ਦਿਖਾਤੀ ਸੀ, ਤੇ ਹੁਣ ਆਪਾਂ ਬਣਾ ਰਹੇ ਹਾਂ ਇੱਕ ਤਾਂ ਮੱਕੀ ਦੀ ਰੋਟੀ ਤੇ ਦੂਸਰਾ ਸਵੀਟ ਬਣਾਉਣੇ ਆਪਾਂ। ਜ਼ਿਆਦਾ ਤਾਂ ਆਪਾਂ ਉਹਦੇ ਵਾਸਤੇ ਲਾਈਵ ਹੋਏ ਹਾਂ। ਹਾਂਜੀ, ਉਹਦੇ ਵਾਸਤੇ ਆਪਾਂ ਨੇ ਲੈਤਾ ਦੁੱਧ। ਦੁੱਧ ਨੂੰ ਆਪਾਂ ਨੇ ਇੱਕ ਉਬਾਲਾ ਦਵਾ ਲਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜੀਆਂ ਆਪਣੀਆਂ ਫੇਵੀਆਂ ਵੀ ਕਹਿੰਦੇ ਨੇ ਕਈ ਜਗ੍ਹਾ ਤੇ, ਕਈ ਜਗ੍ਹਾ ਤੇ ਸਵਈਆਂ ਵੀ ਕਹਿੰਦੇ ਆ, ਹਨਾ। ਵੈਸੇ ਸਾਡੇ ਵਾਲੇ ਇਹਨਾਂ ਨੂੰ ਫੇਵੀਆਂ ਹੀ ਕਹਿੰਦੇ ਆ। ਸੇਵੀਆਂ ਜਿਹੜੀਆਂ ਹੁੰਦੀਆਂ ਨੇ ਉਹ ਅਲੱਗ ਹੁੰਦੀਆਂ ਨੇ, ਫੇਵੀਆਂ ਹੁੰਦੀਆਂ ਨੇ ਤੇ ਸਵਈਆਂ ਵੀ ਕਿਹਾ ਜਾਂਦਾ ਕਈ ਜਗ੍ਹਾ ਤੇ। ਥੋੜ੍ਹੀਆਂ ਆਪਾਂ ਇਹਦੇ ਵਿੱਚ ਐਡ ਕਰਾਂਗੇ। ਪਹਿਲਾਂ ਆਪਾਂ ਦੁੱਧ ਨੂੰ ਉਬਾਲਾ ਦਵਾ ਲਿਆ ਤੇ ਹੁਣ ਆਪਾਂ ਉਹਦੇ ਵਿੱਚ ਇਹਨਾਂ ਨੂੰ ਕਰਤਾ ਐਡ। ਤੇ ਜਿਹੜੀ ਆਪਾਂ ਅਗਲੀ ਚੀਜ਼ ਇਹਦੇ ਵਿੱਚ ਪਾਵਾਂਗੇ ਉਹ ਨੇ ਫੁੱਲ ਮਖਾਣੇ। ਦੇਖੋ, ਫੁੱਲ ਮਖਾਣੇ ਨਾ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੇ ਨੇ। ਇਹਦੇ ਵਿੱਚ ਬੀ ਟਵੈਲਵ, ਵਿਟਾਮਿਨ ਡੀ, ਜਿਨ੍ਹਾਂ ਨੂੰ ਵੀ ਹੈ ਨਾ ਇਹਦੀ ਕਮੀ ਹੈ, ਉਹਨਾਂ ਵਾਸਤੇ ਨਾ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਨੇ। ਤੇ ਆਪਾਂ ਇਹਨਾਂ ਨੂੰ ਵੀ ਇਹਦੇ ਵਿੱਚ ਐਡ ਕਰਾਂਗੇ। ਹਾਫ ਪਾਉਂਗੀ ਮੈਂ। ਅਗਰ ਇੱਕ ਕਟੋਰੀ ਆਪਾਂ ਹਨਾ ਇਹ ਮਖਾਣਿਆਂ ਦੀ ਡੇਲੀ ਖਾਂਦੇ ਹਾਂ ਤਾਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਵੀਕਨੈਸ ਨਹੀਂ ਹੁੰਦੀ। ਬਹੁਤ ਹੀ ਜ਼ਿਆਦਾ ਹੈਲਦੀ ਹੁੰਦੇ ਨੇ ਇਹ, ਤਾਕਤ ਵਾਲੇ ਹੁੰਦੇ ਨੇ। ਤੇ ਦੇਖੋ, ਜਿਹੜੀਆਂ ਆਪਾਂ ਨੇ ਸਵਈਆਂ ਤੀਆਂ ਉਹ ਵੀ ਤੇ ਫੁੱਲ ਮਖਾਣੇ ਦੋਨੋਂ ਆਪਾਂ ਨੇ ਐਡ ਕਰਤੇ। ਤੇ ਆਪਾਂ ਥੋੜਾ ਇਹਨੂੰ, ਕਿਉਂਕਿ ਦੁੱਧ ਨੂੰ ਮੈਂ ਪਹਿਲਾਂ ਉਬਾਲਾ ਦਵਾ ਲਿਆ ਸੀ, ਥੋੜਾ ਟਾਈਮ ਆਪਾਂ ਇਹਨੂੰ ਹੋਰ ਪਕਾ ਲਾਂਗੇ।
ਤੇ ਬਸ ਇੱਕ ਉਬਾਲਾ ਦਵਾ ਕੇ ਫਿਰ ਆਪਾਂ ਇਹਦੇ ਵਿੱਚ ਚੀਨੀ ਐਡ ਕਰ ਦਾਂਗੇ, ਕਿਉਂਕਿ ਆਪਣੀ ਇੱਕ ਹਾਫ ਕਟੋਰੀ ਸਵਈਆਂ ਦੀ ਸੀਗੀ ਤੇ ਹਾਫ ਕਟੋਰੀ ਹੋਈ ਆਪਾਂ ਨੇ ਫੁੱਲ ਮਖਾਣੇ ਦੀ ਲੈਤੀ ਹੈ ਤੇ ਹਾਫ ਕਟੋਰੀ ਹੋਈ ਆਪਾਂ ਹੁਣ ਚੀਨੀ ਦੀ ਲਵਾਂਗੇ। ਤੇ ਚੰਗੇ ਤਰੀਕੇ ਦੇ ਨਾਲ ਆਪਾਂ ਇਹਨੂੰ ਸਾਰੀ ਚੀਜ਼ ਨੂੰ ਕਰ ਦਾਂਗੇ ਮਿਕਸ, ਕਿਉਂਕਿ ਥੋੜਾ ਟਾਈਮ ਦੇ ਵਿੱਚ ਹੀ ਇਹ ਸਵੀਟ ਬਣਨ ਵਾਲਾ। ਇਹ ਬਸ ਦੋ ਚਾਰ ਮਿੰਟ ਦੇ ਵਿੱਚ ਹੀ ਨਾ ਰੈਡੀ ਹੋ ਜਾਂਦੀਆਂ ਨੇ, ਪਰ ਇਹਦੇ ਵਿੱਚ ਤਾਕਤ ਬਹੁਤ ਜ਼ਿਆਦਾ। ਅਗਰ ਇਸ ਤਰੀਕੇ ਦੇ ਨਾ ਫੁੱਲ ਮਖਾਣੇ ਨੂੰ ਤੁਸੀਂ ਡੇਲੀ ਖਾਂਦੇ ਹੋ ਤਾਂ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਤੁਹਾਨੂੰ ਖੁਦ ਆਪਦੇ ਸਰੀਰ ਦਾ ਨਾ ਪਤਾ ਲੱਗੇਗਾ ਵੀ ਤੁਹਾਨੂੰ ਕਿੰਨਾ ਫਰਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪਾ ਦਾਂਗੇ ਡਰਾਈ ਫਰੂਟ। ਉਹਦੇ ਵਾਸਤੇ ਮੈਂ ਲੈਤੀਆਂ ਨੇ ਥੋੜ੍ਹੀ ਜਿਹੀ ਆਪਣੀ ਸੌਗੀ ਤੇ ਥੋੜ੍ਹੇ ਜਿਹੇ ਬਦਾਮ। ਤੇ ਬਦਾਮਾਂ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰਕੇ ਨਾ ਵਿੱਚ ਐਡ ਕਰਾਂਗੇ, ਜਦੋਂ ਤੱਕ ਆਪਣੇ ਮਖਾਣੇ ਨੇ ਜਿਹੜੇ ਉਹ ਵੀ ਉਬਾਲਾ ਆਏ ਤੋਂ ਉਹਨਾਂ ਤਾਂ ਬਹੁਤ ਜਲਦੀ ਬਣਦੇ ਨੇ ਤੇ ਸਵਈਆਂ ਵੀ ਦੋਨੋਂ। ਤੇ ਆਪਾਂ ਹੁਣ ਇਹਦੇ ਵਿੱਚ ਬਰੀਕ ਬਰੀਕ ਕਟਿੰਗ ਕਰਕੇ ਬਦਾਮਾਂ ਨੂੰ ਐਡ ਕਰ ਦਾਂਗੇ। ਅਗਰ ਤੁਸੀਂ ਫਰੈਂਡ ਮੇਰੇ ਚੈਨਲ ਤੇ ਨਿਊ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਉਣਾ, ਤਾਂ ਕਿ ਇਦਾਂ ਦੀਆਂ ਬਹੁਤ ਹੀ ਹੈਲਦੀ ਤੇ ਟੇਸਟੀ ਟੇਸਟੀ ਡਿਸ਼ਾਂ ਦੀ ਰੈਸਪੀ ਤੁਹਾਨੂੰ ਮਿਲਦੀ ਰਹੇ। ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਉਣਾ ਤੇ ਲਾਈਕ ਦਾ ਬਟਨ ਵੀ ਜ਼ਰੂਰ ਦਬਾ ਦੇਣਾ। ਤੇ ਦੇਖੋ ਇਹਦੀ ਲੁੱਕ ਬਹੁਤ ਹੀ ਜ਼ਿਆਦਾ ਯਮੀ ਹੈ। ਤੇ ਅੱਜ ਆਪਾਂ ਨੇ ਬਣਾਈ ਸੀ ਦੇਖੋ ਪੁਦੀਨੇ ਦੀ ਚਟਨੀ ਤੇ ਆਪਣੀ ਮੂੰਗਰਿਆਂ ਦੀ ਸਬਜ਼ੀ, ਤੇ ਉਹਦੇ ਨਾਲ ਹੁਣ ਆਪਣੇ ਮਖਾਣੇ ਤੇ ਸਵਈਆਂ ਦੀ ਬਣਾਈ ਹੈ ਆਪਾਂ ਨੇ sweer recipe, ਤੇ ਨਾਲ ਆਪਾਂ ਬਣਾ ਰਹੇ ਹਾਂ ਮੱਕੀ ਦੀ ਰੋਟੀ। ਜਦੋਂ ਤੱਕ ਆਪਣੀਆਂ ਸਵਈਆਂ ਬਣ ਰਹੀਆਂ ਨੇ ਉਦੋਂ ਤੱਕ ਆਪਾਂ ਬਣਾ ਲੈਂਦੇ ਹਾਂ ਮੱਕੀ ਦੀ ਰੋਟੀ, ਕਿਉਂਕਿ ਜਿਹੜੀ ਆਪਾਂ ਨੇ ਨਾ ਸ਼ਾਮ ਨੂੰ ਵੈਜੀਟੇਬਲ ਬਣਾਈ ਹੈ ਉਹਦੇ ਨਾਲ ਨਾ ਮੱਕੀ ਦੀ ਰੋਟੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਬਸ ਇਹਨੂੰ ਆਪਾਂ ਨੇ ਇੱਕ ਦੋ ਉਬਾਲੇ ਦਵਾਉਣੇ ਨੇ ਤੇ ਬਸ ਇਹ ਰੈਡੀ ਹੋਣ ਵਾਲੀ ਹੋਈ ਹੈ। ਤੇ ਵੈਸੇ ਤਾਂ ਹੁਣ ਦੇਖੋ ਗਰਮੀਆਂ ਸਟਾਰਟ ਹੋਣ ਲੱਗ ਗਈਆਂ, ਮੱਕੀ ਦਾ ਆਟਾ ਜਾ ਰਿਹਾ ਹੈ, ਪਰ ਆਪਾਂ ਨੇ ਨਾ ਲੈ ਕੇ ਰੱਖਿਆ ਹੋਇਆ ਕਿ ਕਦੇ ਕਦੇ ਵੈਸੇ ਮੰਮੀ ਹੋਰੀ ਸਾਡੇ ਬੇਬੇ ਜੀ ਹੋਰੀ ਖਾਂਦੇ ਨੇ, ਉਹਨਾਂ ਵਾਸਤੇ ਆਪਾਂ ਇਹਨੂੰ ਬਣਾ ਰਹੇ ਹਾਂ। ਦੇਖੋ ਕਿੰਨੀ ਸੋਹਣੀ ਆਪਣੀ ਰਾਊਂਡ ਰਾਊਂਡ ਸ਼ੇਪ ਦੀ ਬਣੀ ਆ।
ਹਾਂਜੀ, ਦੇਖੋ ਆਪਾਂ ਨੇ ਅੱਜ ਜਿਹੜੀ ਸ਼ਾਮ ਦੀ ਡਿਨਰ ਦੀ ਥਾਲੀ ਆ ਆਪਣੀ, ਉਹ ਤੁਹਾਨੂੰ ਦਿਖਾਉਂਦੇ ਆ। ਇਹ ਪੁਦੀਨੇ ਦੀ ਤੇ ਪਿਆਜ਼ ਦੀ ਚਟਣੀ ਆ। ਇਹ ਆਪਣੀ ਹੈ ਨਾ ਮੂੰਗਰਿਆਂ ਦੀ ਸਾਰੀ ਸਬਜ਼ੀਆਂ ਪਾ ਕੇ ਨਾ ਮਿਕਸ ਵੈਜ ਹੈ। ਇਹ ਰਾਇਤਾ। ਤੇ ਦੇਖੋ ਆਪਣਾ ਇਹ ਸਵੀਟ ਬਣ ਚੁੱਕਿਆ, ਇਹਨੂੰ ਆਪਾਂ ਕਰ ਦਾਂਗੇ ਬੰਦ ਤੇ ਆਪਾਂ ਇਹਨੂੰ ਵੀ ਕਰ ਦਿੰਦੇ ਆ ਆਪਣੀ। ਦੇਖੋ, ਮੈਂ ਜੋ ਵੀ ਆਪਣੇ ਪਰਿਵਾਰ ਲਈ ਬਣਾਉਣੀ ਆ ਨਾ, ਉਹੀ ਸਾਰੇ ਫਰੈਂਡਸ ਨੂੰ ਦਿਖਾਉਣੀ ਹੁੰਦੀ ਆ, ਕਿਉਂਕਿ ਦੇਖੋ ਆਪਾਂ ਸਾਰਾ ਦਿਨ ਫਿਰਦੇ ਆ ਹਨਾ, ਸਿਰਫ ਖਾਣੇ ਲਈ ਫਿਰਦੇ ਆ। ਅਗਰ ਇੱਕ ਟਾਈਮ ਆਪਾਂ ਖਾਣਾ ਹਨਾ ਵਧੀਆ ਬਣਾ ਲਾਂਗੇ, ਖਾ ਲਾਂਗੇ। ਤੇ ਥੋੜਾ ਆਪਾਂ ਦੇਸੀ ਘਿਓ ਐਡ ਕਰ ਦਾਂਗੇ ਇਹਦੇ ਵਿੱਚ। ਤੇ ਇੱਧਰ ਆਪਣੀ ਬਣ ਰਹੀ ਹੈ ਮੱਕੀ ਦੀ ਰੋਟੀ। ਅਗਰ ਤੁਹਾਨੂੰ ਮੇਰੀ ਅੱਜ ਦੀ ਡਿਨਰ ਦੀ ਥਾਲੀ ਚੰਗੀ ਲੱਗ ਰਹੀ ਹੈ ਤਾਂ ਪਲੀਜ਼ ਲਾਈਕ the button ਜ਼ਰੂਰ ਦਬਾ ਦਿਆ ਕਰੋ, ਕਿਉਂਕਿ ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਹਾਂਜੀ, ਇਹ ਸਾਰੀਆਂ ਚੀਜ਼ਾਂ ਦੀ ਰੈਸਪੀ ਹੈ ਨਾ ਤੁਹਾਨੂੰ ਆਪਣੇ ਚੈਨਲ ਤੇ ਮਿਲ ਜਾਏਗੀ। ਤੁਸੀਂ ਆਪਣੇ ਚੈਨਲ ਦਾ ਨਾਮ Maa ka pyar or vlogs search ਕਰਕੇ ਦੇਖਣਾ। ਦੇਖੋ, ਇਹ ਆਪਾਂ ਨੇ ਇੱਕ ਬਹੁਤ ਹੀ ਯੂਨੀਕ ਜਿਹੇ ਤਰੀਕੇ ਦੇ ਨਾਲ ਅੱਜ ਬਣਾਈ ਹੈ। ਜਿਨ੍ਹਾਂ ਦੇ ਬੱਚੇ ਹੈ ਨਾ ਨਹੀਂ ਖਾਂਦੇ, ਪਰਿਵਾਰ ਦੇ ਵਿੱਚ ਕਈ ਵਾਰੀ ਹੁੰਦਾ ਵੀ ਹਾਂ ਨਹੀਂ ਮੂੰਗਰੇ ਵਗੈਰਾ ਸਾਡੇ ਨਹੀਂ ਖਾਂਦੇ, ਤਾਂ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਸਾਰੇ ਜਣੇ ਉਂਗਲੀਆਂ ਚੱਟ ਚੱਟ ਖਾਣਗੇ। ਬਹੁਤ ਹੀ ਸਵਾਦ ਬਣਦੀ ਹੈ ਇਹ। ਤੇ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਸਾਰੇ ਫਰੈਂਡਸ ਪੁਰਾਣੇ ਨੇ ਤਾਂ ਪਲੀਜ਼ ਲਾਈਕ the button ਜ਼ਰੂਰ ਦਬਾ ਦਿਆ ਕਰੋ। ਹਾਂਜੀ, ਦੇਖੋ ਆਪਣੀ ਮੱਕੀ ਦੀ ਰੋਟੀ ਵੀ ਆਪਾਂ ਨੇ ਬਣਾ ਲਈ ਤੇ ਇਹਨੂੰ ਆਪਾਂ ਚੋਪੜ ਦਿੰਨੇ ਆ ਦੇਸੀ ਘਿਓ ਦੇ ਨਾਲ। ਹਾਂਜੀ, ਦੇਖੋ ਇਹ ਆਪਣੀ ਅੱਜ ਦੀ ਹੈ ਨਾ ਸ਼ਾਮ ਦੇ ਡਿਨਰ ਦੀ ਥਾਲੀ ਆ, ਜਿਹੜੀ ਕਿ ਆਪਾਂ ਨੇ ਸਾਰੀ ਰੈਸਪੀ ਤੁਹਾਨੂੰ ਦਿਖਾਈ ਹੈ। ਤਾਂ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ the button ਦਬਾ ਦਿਆ ਕਰੋ। ਦੇਖੋ, ਇਦਾਂ ਦਾ ਹੈਲਦੀ ਹੈਲਦੀ ਖਾਣੇ ਦੀਆਂ ਸਾਰੀਆਂ ਰੈਸਪੀ ਦੀ ਹੈ ਨਾ, ਜਿੰਨੀ ਵੀ ਰੈਸਪੀ ਹੈ ਇਹ ਸਾਰੀ ਤੁਹਾਨੂੰ ਆਪਣੇ ਚੈਨਲ ਤੇ ਮਿਲ ਜਾਏਗੀ। ਤੇ ਲਾਈਕ ਦਾ ਬਟਨ ਵੀ ਜ਼ਰੂਰ ਦਬਾ ਦਿਆ ਕਰੋ। ਤੇ ਇਹ ਆਪਣੀ ਦੇਖੋ ਮਖਾਣੇ ਤੇ ਸਵਈਆਂ ਨੇ ਮਿੱਠੇ ਦੇ ਵਿੱਚ, ਰਾਇਤਾ ਹੋ ਗਿਆ ਆਪਣੀ ਦਹੀਂ ਦਾ, ਤੇ ਆਪਣੀ ਸਬਜ਼ੀ ਹੋ ਗਈ, ਪੁਦੀਨੇ ਦੀ ਚਟਨੀ ਤੇ ਨਾਲ ਮੱਕੀ ਦੀ ਰੋਟੀ।
ਕਿਉਂਕਿ ਅਗਰ ਇਦਾਂ ਦੀ ਹੈ ਨਾ ਆਪਾਂ ਮਾਰ ਬਾਹਰ ਕਹਾਂਗੇ ਵੀ ਅਸੀਂ ਬਾਹਰ ਖਾਣ ਜਾਣਾ ਹੈ, ਤਾਂ ਤੁਹਾਨੂੰ ਇਦਾਂ ਦੀ ਰੈਸਪੀ ਨਹੀਂ ਮਿਲੇਗੀ ਹੈ ਨਾ। ਪਰ ਘਰ ਵਿੱਚ ਤੁਸੀਂ ਖੁਦ ਤਿਆਰ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਨਾ ਟੇਸਟੀ ਤੁਹਾਨੂੰ ਖਾਣਾ ਮਿਲੇਗਾ। ਤਾਂ ਪਲੀਜ਼ ਮੇਰੇ ਚੈਨਲ ਤੇ ਤੁਹਾਨੂੰ ਇਦਾਂ ਦੇ ਹੀ ਘਰ ਦਾ, ਜਿੱਦਾਂ ਕਿ ਤੁਹਾਡੇ ਘਰ ਵਿੱਚ ਹੈ ਨਾ ਪਹਿਲਾਂ ਜਾਂ ਪੁਰਾਣੇ ਜ਼ਮਾਨੇ ਦੇ ਵਿੱਚ ਇੱਦਾਂ ਬਣਾਇਆ ਜਾਂਦਾ ਸੀ, ਉੱਦਾਂ ਦੀ ਹੀ ਫੀਲਿੰਗ ਮਿਲੇਗੀ। ਕਿਉਂਕਿ ਮੈਂ ਇਹ ਘਰ ਦੀਆਂ ਬੇਸਿਕ ਚੀਜ਼ਾਂ ਜਿਹੜੀਆਂ ਵੀ ਹੁੰਦੀਆਂ ਨੇ, ਉਹਨਾਂ ਤੋਂ ਹੀ ਸਾਰੇ ਫਰੈਂਡਸ ਨੂੰ ਨਾ ਖਾਣਾ ਬਣਾਉਣਾ, ਕਿੱਦਾਂ ਆਪਣੇ ਥੋੜ੍ਹੇ ਸਮਾਨ ਤੋਂ ਆਪਾਂ ਬਹੁਤ ਹੈਲਦੀ ਹੈਲਦੀ ਟੇਸਟੀ ਟੇਸਟੀ ਚੀਜ਼ਾਂ ਬਣਾ ਸਕਦੇ ਹਾਂ। ਤੇ ਹਾਂਜੀ, ਹੁਣ ਆਪਾਂ ਸਰਵ ਕਰਾਂਗੇ। ਹਾਂਜੀ, ਜੋ ਵੀ ਮੈਂ ਆਪਣੇ ਪਰਿਵਾਰ ਲਈ ਦੇਖੋ ਡੇਲੀ ਰੂਟੀਨ ਦੇ ਵਿੱਚ ਬ੍ਰੇਕਫਾਸਟ ਤੇ ਡਿਨਰ, ਉਹਦੀ ਮੈਂ ਸਾਰੀ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਰੈਸਪੀ ਤੁਹਾਨੂੰ ਦਿਖਾਈ ਜਾਵੇ। ਤੇ ਜਦੋਂ ਵੀ ਤੁਹਾਡਾ ਮਨ ਕਰੇ ਤੁਸੀਂ ਆਪਣੇ ਪਰਿਵਾਰ ਲਈ ਹੈ ਨਾ ਇਦਾਂ ਦੀ ਰੈਸਪੀ ਬਣਾ ਸਕਦੇ ਹੋ, ਤਾਂ ਪਲੀਜ਼ ਜ਼ਰੂਰ ਟਰਾਈ ਕਰਨੀ। ਤੇ ਦੇਖੋ ਇਹ ਆਪਣੀ ਮਖਾਣੇ ਤੇ ਸਵਈਆਂ ਹਨਾ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ ਇਹ। ਇੱਕ ਵਾਰੀ ਇਸ sweer recipe ਨੂੰ ਜ਼ਰੂਰ ਟਰਾਈ ਕਰਨਾ।
ਸਬਜ਼ੀ ਕਹਿੰਦਾ ਸਬਜ਼ੀ।
ਠੀਕ ਹੈ। ਹਾਂਜੀ, ਦੇਖੋ ਮੈਂ ਦੋਨੇ ਤਰ੍ਹਾਂ ਦੀਆਂ ਚਪਾਤੀਆਂ ਬਣ ਰਹੀਆਂ ਨੇ, ਮੱਕੀ ਦੀ ਵੀ ਰੋਟੀ ਬਣਾਉਣੀ ਹੈ ਤੇ ਕਣਕ ਦੀ ਵੀ, ਕਿਉਂਕਿ ਸਾਰੇ ਪਰਿਵਾਰ ਦੀ ਅਲੱਗ-ਅਲੱਗ ਡਿਮਾਂਡ ਹੁੰਦੀ ਹੈ, ਹੈ ਨਾ, ਕੋਈ ਕਣਕ ਦੀ ਖਾਂਦਾ ਹੈ, ਕੋਈ ਮੱਕੀ ਦੀ ਖਾਂਦਾ। ਦੇਖੋ ਇੱਕ ਹਾਊਸ ਵਾਈਫ ਹੈ ਨਾ ਆਪਾਂ ਕਹਿ ਦਿੰਦੇ ਹਾਂ, ਪਰ ਦੇਖੋ ਸਾਰਾ ਦਿਨ ਆਪਣੇ ਕੰਮ ਨਹੀਂ ਮੁੱਕਦੇ ਹੈਗੇ। ਤੇ ਆਪਾਂ ਪਰਿਵਾਰ ਲਈ ਹੁੰਦਾ ਵੀ ਹਾਂ ਵਧੀਆ ਵਧੀਆ ਇੱਦਾਂ ਇੱਦਾਂ ਨਾ ਆਪਾਂ ਖਾਣਾ ਬਣਾਈਏ। ਤਾਂ ਮੈਂ ਸਾਰੀ ਰੈਸਪੀ ਉਹੀ ਸ਼ੇਅਰ ਕਰ ਦਿੰਦੀ ਹਾਂ ਜੋ ਕਿ ਮੈਂ ਆਪਣੇ ਪਰਿਵਾਰ ਲਈ ਬਣਾਉਣੀ ਆ।
ਦੇਖੋ, ਮੱਕੀ ਦੀ ਰੋਟੀ ਵੀ ਬਿਲਕੁਲ ਰਾਊਂਡ ਸ਼ੇਪ ਦੇ ਵਿੱਚ। ਮੈਂ ਕਈ ਵਾਰੀ ਹੈ ਨਾ ਪਹਿਲਾਂ ਸਰਦੀਆਂ ਦੇ ਵਿੱਚ ਸਿਖਾਈ ਹੈ ਸਾਰੇ ਫਰੈਂਡਸ ਨੂੰ ਕਿ ਤੁਸੀਂ ਬਸ ਥੋੜਾ ਜਿਹਾ ਹੱਥ ਤੇ ਹੈ ਨਾ ਘਿਓ ਦਾ ਲਗਾ ਲਓ ਇੱਕ ਉਂਗਲ ਵਾਸਤੇ ਇਦਾਂ ਹੱਥ ਨੂੰ, ਤੇ ਉਸ ਤੋਂ ਬਾਅਦ ਤੁਸੀਂ ਮੱਕੀ ਦੀ ਰੋਟੀ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਪਤਲੀ ਤੇ ਰਾਊਂਡ ਸ਼ੇਪ ਦੇ ਵਿੱਚ ਬਣਦੀ ਹੈ ਇਹ, ਨਾ ਬਿਖਰੇਗੀ ਨਾ ਟੁੱਟੇਗੀ। ਮੈਂ ਦੇਖਿਆ। ਹਾਂਜੀ ਫਰੈਂਡ, ਪਲੀਜ਼ ਸਾਰੇ ਚੈਨਲ ਤੇ ਜਿੰਨੇ ਵੀ ਮੇਰੇ ਫਰੈਂਡਸ ਨੇ, ਉਹਨਾਂ ਨੂੰ ਨਾ ਮੇਰੀ ਇਹੀ ਰਿਕੁਐਸਟ ਹੈ ਕਿ ਪਲੀਜ਼ ਮੇਰੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰਨਾ ਤੇ ਵੀਡੀਓ ਚੰਗੀ ਲੱਗਦੀ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਤੇ ਆਪਾਂ ਹੁਣ ਮਿਲਾਂਗੇ ਮਾਰਨਿੰਗ ਟਾਈਮ। ਤੇ ਸਾਰੇ ਫਰੈਂਡਸ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਜੋ ਵੀ ਆਪਾਂ ਨੇ ਅੱਜ ਸ਼ਾਮ ਦਾ ਡਿਨਰ ਹੈ, ਦੇਖੋ ਪੂਰਾ ਤੁਹਾਨੂੰ ਦਿਖਾਇਆ ਤੇ ਆਪਾਂ ਨੇ ਜੋ ਵੀ ਬਣਾਇਆ, ਸਾਰੀ ਥਾਲੀ ਮੈਂ ਤੁਹਾਨੂੰ ਅੱਜ ਦਿਖਾਈ ਹੈ ਸ਼ਾਮ ਦੀ ਡਿਨਰ ਦੀ ਵੀ ਤੇ ਬ੍ਰੇਕਫਾਸਟ ਦੇ ਵਿੱਚ ਵੀ। ਮਾਰਨਿੰਗ ਟਾਈਮ ਥੋੜਾ ਮੇਰੀ ਤਬੀਅਤ ਠੀਕ ਨਹੀਂ ਸੀਗੀ ਤੇ ਮੈਨੂੰ ਵੀਡੀਓ ਵਿੱਚ ਕੁੱਟਣੀ ਪਈ ਸੀ। ਤੇ ਉਹਦੀ ਫੁੱਲ ਰੈਸਪੀ ਆਪਾਂ ਨੇ ਪਹਿਲਾਂ ਵੀ ਦਿਖਾਈ ਹੋਈ ਹੈ, ਜਿਹੜੀ ਆਪਾਂ ਅੱਜ ਮਾਰਨਿੰਗ ਟਾਈਮ ਬਣਾ ਰਹੇ ਸੀ ਹੈ ਨਾ ਵੈਜੀਟੇਬਲ, ਤੇ ਉਹਦੀ ਮੈਂ ਕਿਸੇ ਦਿਨ ਫੇਰ ਵੀ ਬਣਾ ਦੂੰਗੀ। ਤਾਂ ਮੈਂ ਇਸ ਲਈ ਸਾਰੇ ਫਰੈਂਡ ਤੋਂ ਪਹਿਲਾਂ ਵੀ ਸੌਰੀ ਫੀਲ ਕਰ ਚੁੱਕੀ ਹਾਂ। ਤੇ ਜਿਹੜੀ ਆਪਾਂ ਨੇ ਹੁਣ sweer recipe ਬਣਾਈ ਹੈ ਮਖਾਣਿਆਂ ਵਾਲੀ, ਇਹਨੂੰ ਤੁਸੀਂ ਜ਼ਰੂਰ ਟਰਾਈ ਕਰਨਾ। ਤੇ ਇਕੱਲੇ ਮਖਾਣੇ ਵੀ ਅਗਰ ਤੁਸੀਂ ਹੈ ਨਾ ਦਸ ਪੰਦਰਾਂ ਦਿਨ ਖਾਂਦੇ ਰਹੋਗੇ ਤਾਂ ਤੁਹਾਡੀ ਸਿਹਤ ਨੂੰ ਬਹੁਤ ਫਰਕ ਪਏਗਾ। ਤੇ ਕੁਝ ਫਰੈਂਡਸ ਦੀ ਹੈ ਨਾ ਹੇਅਰ ਤੇ ਵੀ ਡਿਮਾਂਡ ਆਈ ਹੈ ਵੀ ਤੁਸੀਂ ਵਾਲਾਂ ਤੇ ਨਾ ਵੀਡੀਓ ਬਣਾਓ, ਵੀ ਜਿੱਦਾਂ ਕਿ ਵਾਲ ਹੈ ਨਾ ਕਾਫੀ ਵਾਈਟ ਹੋ ਰਹੇ ਨੇ। ਤਾਂ ਮੈਂ ਕੱਲ ਜਾਂ ਪਰਸੋਂ ਕੋਸ਼ਿਸ਼ ਕਰੂੰਗੀ ਕਿ ਮੈਂ ਸਪੈਸ਼ਲ ਉਹਦੇ ਤੇ ਵੀਡੀਓ ਬਣਾਵਾਂ। ਹਾਂਜੀ, ਦੇਖੋ ਪੂਰੀ ਥਾਲੀ ਆਪਾਂ ਨਾ ਸਾਰੇ ਫਰੈਂਡ ਨੂੰ ਦਿਖਾ ਚੁੱਕੇ ਹਾਂ। ਦੇਖੋ ਕਿੰਨੀ ਵਧੀਆ ਹੈ ਆਪਣੀ ਮਖਾਣੇ ਤੇ ਸੇਵਈਆਂ ਨਾ ਬਣੀਆਂ ਨੇ। ਕਿਉਂਕਿ ਸ਼ਾਮ ਨੂੰ ਹਨਾ ਸਵੀਟ ਸਾਰੇ ਪਸੰਦ ਕਰਦੇ ਨੇ, ਤਾਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਤੇ ਜਿਹੜੀ ਹੇਅਰ ਦੇ ਪ੍ਰੋਬਲਮ ਦੀ ਹੈ ਨਾ ਵੀਡੀਓ ਹੈ, ਉਹ ਮੈਂ ਬਹੁਤ ਜਲਦੀ ਤੁਹਾਨੂੰ ਸ਼ੇਅਰ ਕਰਾਂਗੀ।
ਤੇ ਹੁਣ ਮਿਲਾਂਗੇ ਨਾ ਮਾਰਨਿੰਗ ਟਾਈਮ, ਉਦ ਤੱਕ ਲਈ ਸਾਰੇ ਫਰੈਂਡ ਨੂੰ ਸਤਿ ਸ੍ਰੀ ਅਕਾਲ, ਗੁੱਡ ਨਾਈਟ। ਤੇ ਜਿਹੜੇ ਫਰੈਂਡ ਮੇਰੇ ਨਾਲ ਜੁੜੇ ਹੋਏ ਨੇ, ਨਹੀਂ ਵੀ ਜੁੜੇ ਹੋਏ, ਸਾਰਿਆਂ ਨੂੰ ਪ੍ਰਮਾਤਮਾ ਖੁਸ਼ ਰੱਖੇ, ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰੇ। ਸਤਿ ਸ੍ਰੀ ਅਕਾਲ।